ਜੀ ਸਤਿ ਸ਼੍ਰੀ ਅਕਾਲ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਚੋਲਾ ਸਾਹਿਬ ਤੇ ਤੁਹਾਨੂੰ ਸਾਰਾ ਸਫ਼ਰ ਦਿਖਾਵਾਂਗੇ ਤੇ ਇਤਿਹਾਸ ਦੱਸਾਂਗੇ ਇਸ ਗੁਰਦੁਆਰਾ ਸਾਹਿਬ ਦਾ।
Gurudwara shri cholla sahib, Kudhani Kalan. ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਦੇ ਬਿਲਕੁਲ ਰਿਹਾਇਸ਼ ਵਾਲੇ ਇਲਾਕੇ ਦੇ ਵਿੱਚ ਹੈ। ਜੇਕਰ ਗੱਲ ਕਰੀਏ ਸੰਗਤ ਜੀ ਇਸ ਸਥਾਨ ਦੀ, ਤਾਂ ਸ਼੍ਰੀ ਚੋਲਾਸਰ ਸਾਹਿਬ ਇੱਥੇ ਸਤਿਗੁਰੂ ਦੀਵਾਨ ਸਜਾਇਆ ਕਰਦੇ ਸਨ। ਇਸੇ ਜਗ੍ਹਾ ਤੇ ਗੁਰੂ ਸਾਹਿਬ ਜੀ ਦਾ ਘੋੜਾ ਬੰਨ੍ਹਣ ਲਈ ਕੀਲਾ ਗੱਡਿਆ ਸੀ, ਜੋ ਕਿ ਅੱਜ ਦੇ ਸਮੇਂ ਵਿੱਚ ਨਿੰਮ ਦੇ ਦਰੱਖਤ ਦੇ ਵਿੱਚ ਮੌਜੂਦ ਹੈ। ਇੱਥੇ ਸਤਿਗੁਰੂ ਜੀ ਨੇ ਬਵੰਜਾ ਕਲੀਆਂ ਵਾਲੇ ਚੋਲੇ ਸਾਹਿਬ ਜੀ, ਜਿਸ ਨਾਲ ਗੁਰੂ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਕੈਦੀਆਂ ਦੇ ਰਾਜਿਆਂ ਨੂੰ ਰਿਹਾਈ ਕਰਵਾਈ, ਉਹ ਚੋਲਾ ਮੌਜੂਦ ਹੈ। ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ ਸਾਹਿਬ ਜੀ, ਜਿਸ ਤੋਂ ਗੁਰੂ ਸਾਹਿਬ ਨਿਤਨੇਮ ਕਰਿਆ ਕਰਦੇ ਸਨ, ਅਤੇ ਇੱਕ ਚਰਨਾਂ ਦਾ ਜੋੜਾ ਵੀ ਮੌਜੂਦ ਹੈ। ਹੁਣ ਇਹ ਅਸਥਾਨ ਚੋਲਾ ਸਾਹਿਬ ਵਿੱਚ ਸੁ- ਸੁਸ਼ੋਭਿਤ ਹੈ। ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾ ਦਈਏ ਗੁਰਦੁਆਰਾ ਸਾਹਿਬ ਤੋਂ ਪੂਰੇ ਪਿੰਡ ਦੇ। ਇੱਥੋਂ ਦੀ ਪੂਰੇ ਪਿੰਡ ਦਾ ਵਿਊ ਦਿਖਦਾ ਹੈ ਅਤੇ ਦਰਸ਼ਨ ਕਰੋ ਦੋਨੋਂ ਨਿਸ਼ਾਨ ਸਾਹਿਬ ਜੀ, ਜੋ ਕਿ ਮੀਰੀ ਪੀਰੀ ਦੇ ਨਿਸ਼ਾਨ ਨੇ। ਆਓ ਸੰਗਤ ਜੀ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਦਰਸ਼ਨ ਕਰਵਾ ਦਈਏ, ਜਿੱਥੇ ਚੋਲਾ ਸਾਹਿਬ ਮੌਜੂਦ ਹੈ ਅਤੇ ਜੋੜਾ ਸਾਹਿਬ ਦੋਨੋਂ ਮੌਜੂਦ ਹੈ। ਦਰਸ਼ਨ ਕਰੋ ਸ਼੍ਰੀ ਚੋਲਾ ਸਾਹਿਬ ਦੇ। ਇਹ ਨੇ ਬਵੰਜਾ ਕਲੀਆਂ ਵਾਲਾ ਚੋਲਾ। ਇਸ ਦੇ ਨਾਲ ਹੀ ਦਰਸ਼ਨ ਕਰੋ ਸੁਨਹਿਰੀ ਅੱਖਰਾਂ ਵਾਲੇ ਗ੍ਰੰਥ ਸਾਹਿਬ ਜੀ ਦੇ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਇਤਿਹਾਸ ਦਿੱਤਾ ਹੋਇਆ ਚੰਗਾ ਲੱਗਦਾ ਹੈ, ਤਾਂ ਤੁਸੀਂ ਇਸ ਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਸ ਦੇ ਨਾਲ ਅਸੀਂ ਪ੍ਰੇਰਿਤ ਹੁੰਦੇ ਹਾਂ ਵੀਡੀਓਜ਼ ਬਣਾਉਣ ਲਈ। ਅਤੇ ਸ਼ੇਅਰ ਕਰਕੇ ਆਪਣੇ ਦੋਸਤਾਂ, ਮਿੱਤਰਾਂ ਅਤੇ ਸੰਗਤ ਨੂੰ ਵੀ ਦੱਸੋ ਵੀ ਇਸ ਜਗ੍ਹਾ ਦਾ ਕੀ ਇਤਿਹਾਸ ਹੈ। ਅਤੇ ਸਿੱਖ ਇਤਿਹਾਸ ਤੇ ਸਿੱਖ ਅਪਡੇਟਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਰੈੱਡ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੰਗਤ ਜੀ, ਇਸ ਤੋਂ ਬਾਅਦ ਤੁਸੀਂ ਦਰਸ਼ਨ ਕਰੋ ਪੂਰੇ ਪਿੰਡ ਦੇ, ਜੋ ਕਿ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਮੌਜੂਦ ਹੈ ਤੇ ਬਹੁਤ ਹੀ ਸੁੰਦਰਤਾ ਦੇ ਨਾਲ ਗੁਰਦੁਆਰਾ ਸਾਹਿਬ ਦੀ ਆਕ੍ਰਿਤੀ ਨੂੰ ਬਣਾਇਆ ਗਿਆ ਹੈ। ਸੰਗਤ ਜੀ, ਤੁਹਾਨੂੰ ਇੱਕ ਜ਼ਰੂਰੀ ਸੂਚਨਾ ਦੱਸ ਦੇਵਾਂ, ਅਗਰ ਤੁਸੀਂ ਪਿੰਡ ਘੁਡਾਣੀ ਕਲਾਂ ਦੇ ਵਿੱਚ ਤੁਸੀਂ ਸਿਰ ਨਤਮਸਤਕ ਕਰਨ ਆਉਂਦੇ ਹੋ, ਤਾਂ ਇੱਥੇ ਇੱਕ ਗੁਰਦੁਆਰਾ ਸਾਹਿਬ ਮੌਜੂਦ ਨਹੀਂ ਹੈ। ਇੱਥੇ ਤਿੰਨ ਤੋਂ ਚਾਰ ਇਤਿਹਾਸਿਕ ਗੁਰਦੁਆਰਾ ਸਾਹਿਬ ਮੌਜੂਦ ਨੇ, ਜਿੱਥੇ ਗੁਰੂ ਸਾਹਿਬ ਨੂੰ ਚਰਨ ਛੋਹ ਪ੍ਰਾਪਤ ਸੀ। ਤਾਂ ਅਗਰ ਤੁਸੀਂ ਇਸ ਜਗ੍ਹਾ ਤੇ ਆਉਂਦੇ ਹੋ, ਤਾਂ ਜ਼ਰੂਰ ਸਭ ਜਗ੍ਹਾ ਤੇ ਮੱਥਾ ਟੇਕ ਕੇ ਜਾਓ ਤੇ ਤੇ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਦੱਸੋ। ਤੇ ਇਸ ਤੋਂ ਬਾਅਦ ਸੰਗਤ ਜੀ, ਤੁਹਾਨੂੰ ਲੈ ਚੱਲਦੇ ਹਾਂ ਇਤਿਹਾਸਕ ਨਿੰਮ ਤੇ, ਜਿੱਥੇ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਸੀ, ਅਤੇ ਉਹ ਇਤਿਹਾਸਕ ਸਥਾਨ ਤੇ ਜਿੱਥੇ ਗੁਰੂ ਸਾਹਿਬ ਜੀ ਆਪ ਆ ਬਿਰਾਜਮਾਨ ਹੋਏ ਸੀ।
ਸੰਗਤ ਜੀ, ਨਿੰਮ ਸਾਹਿਬ ਦੇ ਦਰਸ਼ਨ ਕਰ ਲਓ, ਇਸ ਤੋਂ ਬਾਅਦ ਤੁਹਾਨੂੰ ਉਸ ਜਗ੍ਹਾ ਤੇ ਲੈ ਚੱਲਦੇ ਹਾਂ ਜਿੱਥੇ ਗੁਰੂ ਸਾਹਿਬ ਜੀ ਬਿਰਾਜਮਾਨ ਹੋਏ ਸਨ। ਸੰਗਤ ਜੀ, ਨਿੰਮ ਸਾਹਿਬ ਦੇ ਨਾਲ ਹੀ ਤੁਹਾਨੂੰ ਲੰਗਰ ਸਾਹਿਬ ਦੀ ਮੌਜੂਦਗੀ ਮਿਲ ਜਾਂਦੀ ਹੈ, ਜਿੱਥੇ ਤੁਸੀਂ ਲੰਗਰ ਛਕ ਕੇ ਆਪਣੀ ਭੁੱਖ ਮਿਟਾ ਸਕਦੇ ਹੋ। ਆਓ ਸੰਗਤ ਜੀ, ਤੁਹਾਨੂੰ ਗੁਰੂ ਸਾਹਿਬ ਦੇ ਇਤਿਹਾਸਿਕ ਸਥਾਨ ਤੇ ਲੈ ਚੱਲੀਏ ਜਿੱਥੇ ਆ ਉਹ ਆਪ ਵਿਰਾਜਮਾਨ ਹੋਏ ਸਨ। ਸੰਗਤ ਜੀ, ਦਰਸ਼ਨ ਕਰ ਲਓ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਛੇਵੀਂ ਇਤਿਹਾਸਕ ਖੂਹ ਦੇ। ਇਹ ਉਹੀ ਇਤਿਹਾਸਕ ਖੂਹ ਹੈ ਜੋ ਉੱਥੇ ਮੌਜੂਦ ਸੀ। ਸੰਗਤ ਜੀ, ਜੇਕਰ ਤੁਸੀਂ ਸਾਡੇ ਘੁਡਾਣੀ ਕਲਾਂ ਵਾਲੀਆਂ ਹੋਰ ਵੀਡੀਓਜ਼ ਦੇਖ ਚੁੱਕੇ ਹੋ, ਨਿੰਮਸਰ ਸਾਹਿਬ ਜਾਂ ਫਿਰ ਬਾਬਾ ਬੰਦਾ ਬਹਾਦਰ ਸਾਹਿਬ ਜਿੱਥੇ ਆਏ ਸਨ ਉਸ ਜਗ੍ਹਾ ਦੀਆਂ ਵੀਡੀਓਜ਼ ਦੇਖ ਚੁੱਕੇ ਹੋ, ਤਾਂ ਮੈਂ ਤੁਹਾਨੂੰ ਦੱਸ ਦਵਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਹੋਰ ਵੀਡੀਓ ਇਸ ਦੇ ਉੱਤੇ ਸ਼੍ਰੀ ਭੜੋਲਾ ਸਾਹਿਬ ਦੀ ਅਪਲੋਡ ਕਰਾਂਗੇ, ਜਿਸ ਨੂੰ ਅਸੀਂ ਸ਼ੋਰਟ ਵੀਡੀਓ ਦੇ ਮਾਧਿਅਮ ਦੇ ਨਾਲ ਹੀ ਅਪਲੋਡ ਕਰਾਂਗੇ। ਅਗਰ ਤੁਸੀਂ ਉਹ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਤਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।